ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਵੀ ਤੁਹਾਡੇ ਸਾਰਿਆਂ ਦੇ? ਅੱਜ ਵੀ ਜਿਹੜੀ ਚੀਜ਼ ਮੈਂ ਬਣਾਉਣ ਲੱਗੀ ਆ ਤੇ ਇਹ ਬੜੀ ਖਾਸ ਹੈ, ਸਾਰਿਆਂ ਦੀ ਬੜੀ ਫੇਵਰੇਟ ਹੈ, ਉਹ ਹੈਗੀ ਆ ਚਾਹ। ਤੇ ਜਦੋਂ ਅਸੀਂ weight loss ਕਰਦੇ ਹਾਂ, ਜ਼ਿਆਦਾਤਰ ਕਹਿ ਦਿੰਦੇ ਆ ਕਿ ਬੰਦ ਕਰੋ ਚਾਹ, ਤੇ ਪਰ ਮੈਂ ਕਹਿੰਦੀ ਆ ਕਿ ਬੰਦ ਨਾ ਕਰੋ, ਕਿਉਂਕਿ ਇੱਕ ਟਾਈਮ ਜ਼ਰੂਰ ਦਿਹਾੜੀ ਦੇ ਰੱਖੋ। ਵੈਸੇ ਵੀ ਇੰਨੀ ਬੈਨੀਫਿਟ ਵਾਲੀ ਹੁੰਦੀ ਆ ਚਾਹ ਕਿ ਵੈਸੇ ਵੀ ਚੰਗੀ ਆ ਸਿਹਤ ਵਾਸਤੇ, ਮਾੜੀ ਨਹੀਂ ਹੈਗੀ। ਤੇ ਬਾਕੀ ਮੇਰੇ ਤਰੀਕੇ ਨਾਲ ਬਣਾਓਗੇ ਤੇ ਤੁਹਾਨੂੰ ਕੁਝ ਵੀ ਮਾੜਾ ਨਹੀਂ ਲੱਗਣਾ, ਕੋਈ ਐਸਿਡਿਟੀ ਨਹੀਂ ਹੋਣੀ, ਕੋਈ ਕੁਝ ਨਹੀਂ ਹੋਣਾ। ਤੇ ਬਾਕੀ ਦੂਜੀ ਗੱਲ ਇਹ ਆ ਕਿ ਜਦੋਂ ਵੀ ਤੁਸੀਂ ਚਾਹ ਪੀਣੀ ਆ ਤੇ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਆ ਕਿ ਜਦੋਂ ਵੀ ਚਾਹ ਪੀਓ ਤੇ ਖਾਣਾ ਜਿੱਦਾਂ ਖਾਧਾ ਹੋਵੇ ਨਾ, ਉਹਦੇ ਤੋਂ ਜਸਟ ਉਸੇ ਵੇਲੇ ਨਾ ਪੀਓ, ਮਤਲਬ ਥੋੜਾ ਟਾਈਮ ਪਾ ਕੇ ਅੱਧੇ ਕੁ ਘੰਟੇ ਬਾਅਦ 'ਚ ਜਿੱਦਾਂ ਪਾਣੀ ਪੀ ਲਿਆ, ਉਹ ਤੋਂ ਅੱਧੇ ਘੰਟੇ, 15-20 ਮਿੰਟ ਬਾਅਦ 'ਚ ਜਾਂ ਅੱਧੇ ਘੰਟੇ ਬਾਅਦ 'ਚ ਫੇਰ ਚਾਹ ਪੀਣੀ, ਫੇਰ ਐਸਿਡਿਟੀ ਨਹੀਂ ਹੁੰਦੀ। ਕਿਉਂਕਿ ਇਹ ਗਲਤੀ ਮੈਂ ਬਹੁਤ ਕਰਦੀ ਰਹੀ ਹਾਂ। ਮੈਂ ਕੀ ਕਰਦੀ ਹੁੰਦੀ ਸੀ ਕਿ ਜਿੱਦਾਂ ਖਾਣਾ ਖਾਧਾ, ਨਾਲ ਹੀ ਜਿੱਦਾਂ ਚਾਹ ਫੜਨੀ, ਚਾਹ ਹੀ ਪੀ ਲੈਣੀ ਨਾਲ ਹੀ, ਤੇ ਉਹਦੇ ਨਾਲ ਗੈਸ ਬਣ ਜਾਂਦੀ ਸੀ ਤੇ ਫਿਰ ਉਹ ਮਤਲਬ ਕਿ ਸਾਰਾ ਸਿਸਟਮ ਖਰਾਬ ਹੋ ਜਾਂਦਾ ਸੀ। ਇਸ ਕਰਕੇ ਮੇਰੇ ਨਾਲ ਤੇ ਹੋਇਆ ਸੀ, ਤੇ ਜੇ ਹੋਰ ਵੀ ਕਿਸੇ ਨਾਲ ਹੋਇਆ ਹੋਊਗਾ ਤੇ ਦੱਸਿਓ ਕਿ ਹਾਂ ਵੀ ਠੀਕ ਹੈ, ਸਾਡੇ ਨਾਲ ਵੀ ਇਦਾਂ ਹੀ ਹੁੰਦਾ ਆ। ਤੇ ਪਰ ਮੇਰੇ ਤਰੀਕੇ ਨਾਲ ਚਾਹ ਬਣਾ ਕੇ ਦੇਖੋਗੇ ਤੇ ਤੁਸੀਂ ਗਰੰਟੀ ਹੈ ਕਿ ਤੁਸੀਂ ਕਹੋਗੇ ਕਿ ਹਾਂ ਵੀ ਠੀਕ ਹੈ, ਚਾਹ ਪੀਣ ਦਾ ਮਜ਼ਾ ਵੀ ਆ ਗਿਆ ਤੇ ਦੂਜੀ ਗੱਲ ਹੈ ਕਿ ਇਹਦੇ ਨਾਲ ਨੁਕਸਾਨ ਵੀ ਕੋਈ ਨਹੀਂ ਹੋਇਆ। ਤੇ ਚਲੋ ਵੀ ਹੁਣ ਮੈਂ ਪਹਿਲਾਂ ਤੁਹਾਨੂੰ ਦੱਸੂਗੀ ਉਹਦਾ ਚਾਹ ਦਾ ਮਸਾਲਾ ਤਿਆਰ ਕਰਨਾ ਤੇ ਬਾਅਦ ਵਿੱਚ ਬਣਾਉਂਦੇ ਆ ਚਾਹ। ਤੇ ਚਲੋ ਆ ਜਾਓ। ਦੇਖੋ ਵੀ ਪਹਿਲਾਂ ਮੈਂ ਸਮਾਨ ਜਿਹੜਾ ਵਾ, ਜਿਹੜਾ ਜ਼ਰੂਰੀ ਹੈ ਕਿ ਆਪਣੇ ਸਿਆਲ ਦੇ ਵਿੱਚ ਜਿਹੜੀ ਚਾਹ ਬਣਨੀ ਉਹਦੇ ਵਿੱਚ ਮਸਾਲੇ ਵਾਲੇ ਐਡ ਹੋਣੇ ਚਾਹੀਦੇ ਆ। ਦਾਲਚੀਨੀ ਫੈਟ ਲੋਸ ਵਾਸਤੇ ਆ, ਇਸ ਕਰਕੇ ਜ਼ਰੂਰੀ ਆ। ਅਜਵਾਇਣ ਵੀ ਖਾਣਾ ਖੁਣਾ ਹਜਮ ਕਰ ਦਿੰਦੀ ਆ। ਤੇ ਬਾਕੀ ਆ ਸਟਾਰ ਅਨੀਸ ਆ, ਫਿਰ ਆ ਜਿਹੜੀ ਆ ਕਾਲੀ ਮੋਟੀ ਇਲਾਚੀ ਆ, ਹਰੀ ਇਲਾਚੀ, ਲੌਂਗ, ਇਹ ਗੁਲਾਬ ਦੀਆਂ ਪੱਤੀਆਂ ਡਰਾਈ ਆ ਜਿਹੜੀਆਂ, ਜੇ ਤੁਹਾਨੂੰ ਫਰੈਸ਼ ਮਿਲਦੀਆਂ ਤਾਂ ਉਸੇ ਟਾਈਮ ਹੀ ਚਾਹ 'ਚ ਪਾ ਲਓ, ਪਰ ਇਹ ਡਰਾਈ ਹੈਗੀਆਂ ਵਾ। ਤੇ ਸੌਂਫ, ਲੌਂਗ ਤੇ ਇਹ ਬਾਕੀ ਹੈਗਾ ਆ ਲੈਮਨ ਗ੍ਰਾਸ। ਇਹ ਜਿਹੜਾ ਸਮਾਨ ਹੈਗਾ ਆ, ਇਹ ਸਾਰਾ ਤੁਸੀਂ ਪੀਸ ਲੈਣਾ ਆ, ਥੋੜਾ ਦਰਦਰਾ ਕਰਕੇ ਪੀਸਣਾ ਆ ਕਿ ਜਿਹਦੇ ਨਾਲ ਥੋੜਾ ਮੋਟਾ ਮੋਟਾ ਰਹੇ, ਕਿ ਪੋਣੀ ਦੇ ਵਿੱਚੋਂ ਕੱਪ ਦੇ ਵਿੱਚ ਨਾ ਜਾਵੇ। ਸਾਰਾ ਸਮਾਨ ਹੀ ਪਾ ਲੈਣਾ ਆ ਇਹਨੂੰ ਬਸ। ਜਿਹੜੇ ਗੁਲਾਬ ਦੀਆਂ ਪੱਤੀਆਂ ਵਾ, ਇਹ ਬੜੀਆਂ ਚੰਗੀਆਂ ਆ, ਗਲਾ ਗੁਲਾ ਖਰਾਬ ਹੋਵੇ ਨਾ ਤੇ ਉਹਦੇ ਵਿੱਚ ਪਾਉਣ ਵਾਸਤੇ ਬੜੀਆਂ ਵਧੀਆ ਆ। ਤੇ ਇਸ ਕਰਕੇ ਥੋੜੀਆਂ ਜਿਹੀਆਂ ਭਾਵੇਂ ਪਾ ਲਓ, ਕਿਉਂਕਿ ਸਰਦੀਆਂ ਦੇ ਵਿੱਚ ਤੇ ਗਲੇ ਵੀ ਠੀਕ ਰਹਿਣੇ ਚਾਹੀਦੇ ਆ ਤੇ ਫਲੇਵਰ ਵੀ ਬਹੁਤ ਵਧੀਆ ਆਉਂਦਾ ਚਾਹ ਦਾ। ਵੀ ਆਹ ਜੇ ਪੀਸਿਆ ਗਿਆ ਮਸਾਲਾ, ਥੋੜਾ ਇਦਾਂ ਦਾ ਰੱਖਣਾ ਹੈ ਦਰਦਰਾ, ਇਹਨੂੰ ਡੱਬੇ 'ਚ ਪਾ ਕੇ ਰੱਖ ਲਓ ਤੇ ਨਾਲ ਨਾਲ ਰੋਜ਼ ਚਾਹ ਦੇ ਵਿੱਚ ਪਾਓ ਤੇ ਦੇਖਿਓ ਚਾਹ ਦਾ ਟੇਸਟ ਹੱਦੋਂ ਹੀ ਵੱਧ ਵਧੀਆ ਹੋ ਜਾਂਦਾ ਹੈ। ਤੇ ਇਹ ਹੈ ਕਿ ਸਾਰੇ ਬੈਨੀਫਿਟ ਵੀ ਵਿੱਚ, ਗਰਮ ਵੀ ਆ ਤੇ ਚਾਹ ਪੀਣ ਦਾ ਨਜ਼ਾਰਾ ਵੀ ਆਏਗਾ ਤੇ ਨਾਲੇ ਇਹ ਹੈ ਕਿ ਉਹਦੇ ਕੋਈ ਫਾਇਦਾ ਵੀ ਹੋਏਗਾ ਚਾਹ ਪੀ ਕੇ। ਤੇ ਬਾਕੀ ਚਲੋ ਆਪਾਂ ਵੀ ਧਰ ਲਈਏ। ਅੱਛਾ ਵੀ ਮੈਂ ਲੱਗੀ ਹਾਂ 2 ਕੱਪ ਚਾਹ ਬਣਾਉਣ। ਤੇ ਜਦੋਂ ਵੀ ਕੋਈ weight loss ਵਾਲਾ ਵਾ, ਉਹ ਦੁੱਧ 'ਚ ਪੱਤੀਆਂ ਥੋੜਾ ਜਿਹਾ ਘੱਟ ਪੀਵੇ। ਤੇ ਜਿੱਦਾਂ ਮੈਂ 2 ਕੱਪ ਦੇ ਵਿੱਚ 1 ਕੱਪ ਪਾਣੀ ਤੇ 1 ਕੱਪ ਦੁੱਧ ਪਾਉਣਾ ਹੈ। ਇਹ ਪਾ ਕੇ ਪਹਿਲਾਂ ਕੜਨ ਦੇਣਾ ਹੈ, ਫਿਰ ਪੱਤੀ ਪਾਉਣੀ ਹੈ ਵਿੱਚ।
ਜਿੱਦਾਂ ਇਹ ਉਬਲ ਗਿਆ ਚੰਗੀ ਤਰ੍ਹਾਂ, ਮਸਾਲਾ ਚੰਗੀ ਤਰ੍ਹਾਂ ਵਧੀਆ ਉਹਦਾ ਅਸਰ ਆ ਜੇ ਪਾਣੀ ਦੇ ਵਿੱਚ, ਤੇ ਫਿਰ ਪਾ ਦੇਣੀ ਪੱਤੀ ਤੇ ਚੀਨੀ। ਪਰ ਇਹ ਹੈ ਕਿ ਕੋਸ਼ਿਸ਼ ਕਰੋ ਵੈਸੇ ਤੇ ਗੁੜ ਯੂਜ਼ ਕਰੋ, ਮੇਰਾ ਖਤਮ ਹੋਇਆ ਸੀ, ਇਸ ਕਰਕੇ ਮੈਂ ਤੇ ਹੁਣ ਚੀਨੀ ਯੂਜ਼ ਕਰਨ ਡਈ ਹਾਂ। 2 ਚਮਚ ਚੀਨੀ। ਇੱਕ ਮੇਰੀ ਨਮਕ ਪਾਉਣ ਦੀ ਆਦਤ ਨਹੀਂ ਜਾਂਦੀ, ਕਿਉਂਕਿ ਉਹਦੇ ਨਾਲ ਗਲਾ ਮੈਨੂੰ ਥੋੜ੍ਹੀ ਜਿਹੀ ਕਰਾਰੀ ਲੱਗਦੀ ਚਾਹ ਨਮਕ ਵਾਲੀ, ਤੇ ਇਸ ਕਰਕੇ ਮੈਂ ਤੇ ਪਾਉਂਦੀ ਹਾਂ, ਪਰ ਜ਼ਰੂਰੀ ਨਹੀਂ ਤੁਸੀਂ ਪਾਓ। ਅੱਛਾ ਵੀ, ਬਣ ਗਈ ਚਾਹ ਤੇ ਦੇਖੋ ਕਲਰ ਵੀ ਬਹੁਤ ਵਧੀਆ ਤੇ ਟੇਸਟ ਵੀ ਤੁਹਾਨੂੰ ਦੱਸਦੀ ਆ। ਹਾਂ, ਟੇਸਟ ਵੀ ਬੜਾ ਵਧੀਆ, ਫਲੇਵਰਸ ਦੇਖੋ ਕਿੰਨੇ ਵਧੀਆ ਆਉਂਦੇ, ਹਰ ਇੱਕ ਚੀਜ਼ ਦਾ ਪਤਾ ਲੱਗਣ ਡਿਆ ਹੈ ਕਿ ਆਪਾਂ ਜਿਹੜਾ ਵਿੱਚ ਪਾਇਆ। ਜੇ ਇਹੋ ਜਿਹੀ ਚਾਹ ਪੀਤੀ ਹੋਊਗੀ ਤੇ ਕੁਛ ਮਾੜੀ ਨਹੀਂ ਹੈਗੀ, ਬਹੁਤ ਵਧੀਆ ਵਾ। ਤੇ ਵੈਸੇ ਵੀ ਸਰਦੀਆਂ ਆਉਣ ਡੀਆਂ, ਚਾਹ ਤੇ ਚੰਗੀ ਲੱਗਣੀ ਆ, ਤੇ ਇਸ ਕਰਕੇ ਮਸਾਲਾ ਵਧੀਆ ਰੱਖੋ। ਤੇ ਬਾਕੀ ਜਿਹੜੀ ਪੱਤੀ ਆ ਉਹਨੂੰ ਥੋੜਾ ਜਿਹਾ ਕਾੜੋ ਘੱਟ ਤੇ ਘੱਟ ਪੱਤੀ ਥੋੜੀ ਯੂਜ਼ ਕਰੋ। ਤੇ ਵੈਸੇ ਵੀ ਥੋੜਾ ਜਿਹਾ ਕਰ ਲਿਆ ਵਾ, ਕੱਢ ਲਿਆ ਤੇ ਵਧੀਆ ਕਲਰ ਆ ਗਿਆ ਇਹਦਾ ਚਾਹ ਦਾ ਵੀ। ਤੇ ਇਸ ਕਰਕੇ ਵੀ ਮਜ਼ੇ ਨਾਲ ਪੀਓ ਚਾਹ, ਪਰ ਪੀਓ ਘੱਟ। ਜਿਹੜੇ weight loss ਕਰਨ ਡੇ ਉਹ ਤੇ ਇੱਕ ਵਾਰੀ ਦਿਹਾੜੀ ਦੀ ਇੱਕ ਵਾਰੀ ਸਿਰਫ ਪੀਓ, ਬਾਕੀ ਜੋ ਮਰਜ਼ੀ ਕਰੀ ਜਾਓ। ਪਤਲਿਆਂ ਨੂੰ ਤੇ ਮੌਜਾਂ ਆ, ਪਰ ਸਾਡੇ ਵਰਗਿਆਂ ਨੂੰ ਥੋੜਾ ਜਿਹਾ ਔਖਾ ਆ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਹੋਊਗੀ, ਚਾਹ ਚੰਗੀ ਲੱਗੀ ਹੋਊਗੀ ਤੇ ਲਾਈਕ ਜ਼ਰੂਰ ਕਰਕੇ ਜਾਇਓ ਤੇ ਇੱਕ ਵਧੀਆ ਜਿਹਾ ਕਮੈਂਟ ਕਰਕੇ ਜਾਇਓ। ਓਕੇ ਜੀ, ਬਾਏ।